ਕਿੱਧਰ ਚੱਲੇ ਜੀ ਆਪਾਂ?
ਆਪਾਂ ਪਾਰ ਨੂੰ ਜੀ।
ਘਰ ਛੱਡ ਕੇ ਚੱਲ ਗਏ?
ਨਹੀਂ, ਨਹੀਂ, ਘਰ ਨਹੀਂ।
ਹਾਂ।
ਉਹ ਘਰ ਦੇ
ਘਰੇ ਰੱਖ ਲਓ, ਮੁੰਡਾ ITI ਨੂੰ ਜਾਂਦਾ ਨਾ।
ਇਹ ਸਕੂਲ ਜਾਂਦਾ, ਫਿਰ ਰਿਸ਼ਤੇਦਾਰਾਂ ਛੱਡਣ ਚੱਲੇ?
ਹਾਂ, ਰਿਸ਼ਤੇਦਾਰਾਂ ਦੇ।
ਉਧਰੋਂ ਚੱਲ ਜਾਇਆ ਕਰੂਗਾ, ਇਹ ਪੜ੍ਹਾਈ ਨਾ ਖਰਾਬ ਹੋਵੇ। ਹਾਲਾਤ ਕਿਹੋ ਜਿਹੇ ਇੱਧਰ?
ਹਾਂਜੀ?
ਹਾਲਾਤ ਕਿਹੋ ਜਿਹੇ?
ਹਾਲਾਤ ਤਾਂ ਮੰਦੇ ਆ ਜੀ।
ਹਾਂ ਜੀ।
ਹਾਂ, ਹਾਲਾਤ ਬਹੁਤ ਖਰਾਬ ਹੈ ਜੀ।
ਠੀਕ ਹੈ ਜੀ।
ਮੂਹਰੇ ਸੜਕਾਂ ਟੁੱਟ ਗਈਆਂ ਸਾਰੀਆਂ।
ਹੁਣ ਪਾਣੀ
ਇਦਾਂ ਨਹੀਂ ਕਰਦੇ ਹੁੰਦੇ। ਅਬ ਦੇਖੋ, ਪਾਣੀ ਤੇ ਤਾਂ ਕਿਸੇ ਦਾ ਵੀ ਬਸ ਨਹੀਂ ਹੈ। ਦੇਖੋ, ਹੁਣ ਵੀ ਆਪਾਂ ਇਸੀ ਕਰਕੇ ਤਾਂ ਖੜੇ ਹੋਏ ਹਾਂ। ਤੁਸੀਂ ਫਲੋ ਦੇਖੋ ਕਿੰਨਾ ਹੈਗਾ, ਬਟ ਆਪਾਂ 24 ਘੰਟੇ ਇਸੀ ਕਰਕੇ ਲੱਗੇ ਹੋਏ ਹਾਂ।
ਤਾਂ ਸਵੇਰ ਦੇ ਸਾਰੇ ਪੰਜ 8 ਵਜੇ ਤੋਂ ਰੁਕੇ ਰਹੇ ਨੇ, ਖੇਤ ਰੁੜ੍ਹ ਗਏ ਸਾਡੇ। ਜਿਹੜੇ ਪੁਲ ਕੋਲ 3 ਕਿੱਲੇ ਉਹ ਮੱਕ ਦੇ ਸਾਨੂੰ।
ਕੋਈ ਗੱਲ ਨਹੀਂ। ਦੇਖੋ, ਹੁਣ ਆਪਣਾ ਇਹੀ ਹੈਗਾ ਕਿ ਦੇਖੋ, ਹੁਣ ਇੰਨੇ ਬਹਿੰਦੇ ਪਾਣੀ ਤੇ ਵੀ ਜੇ ਸਾਡਾ ਪੂਰਾ ਸਟਾਫ, ਸੀਨੀਅਰ ਬੰਦੇ ਅਸੀਂ ਤਾਂ ਵੀ ਆ ਕੇ ਲੱਗੇ ਹੋਏ ਹੈ, ਤਾਂ ਆਪਾਂ ਆਪਣਾ ਬਚਾਓ ਕਰਨਾ ਹੈ। ਦੇਖੋ, ਅਬ ਹੁਣ ਕੱਲ ਉੱਥੇ ਮਾਰਨਾ
ਹੋਰ ਸਾਡਾ ਜ਼ਮੀਨ, ਸਾਡੇ ਘਰ ਬਚ ਜਾਣ ਬਾਜੀ।
ਇਸੀ ਕਰਕੇ ਸਰਦਾਰ ਸਾਹਿਬ ਸਾਰੇ ਲੱਗੇ ਹੋਏ, ਦੱਸੋ। ਨਹੀਂ ਤਾਂ ਤੁਸੀਂ ਦੇਖੋ, ਪਾਣੀ ਇੰਨਾ ਤੇਜ਼ ਹੈਗਾ, ਕੋਈ ਵੀ ਨਹੀਂ ਹੱਥ ਲਾਂਦਾ।
ਨਾਲੇ ਮਟੀਰੀਅਲ ਮੈਡਮ ਜੀ ਇਦਾਂ ਦੇ ਮੰਗਾਏ।
ਇਹੀ ਲਾ ਰਹੇ, ਇਹੀ ਲਾ ਰਹੇ।
ਇਹੀ ਲਾ ਜੀ, ਸਾਡਾ ਮਾੜਾ ਮੋਟਾ ਘਰ ਬਚ ਜਾਣ, ਸਾਡਾ ਮਾੜਾ ਮੋਟਾ
ਵੀ ਆ ਰਿਹਾ ਹੈਗਾ।
ਜ਼ਮੀਨ ਨਹੀਂ ਬਚੀ, ਸਾਡੇ ਘਰ ਬਚ।
ਤੇ ਉਹੀ ਕਹਿ ਰਹੇ ਹਾਂ ਕਿ ਦੇਖੋ, ਲੱਗਿਆ ਵੀ ਹੋਇਆ ਹੈਗਾ, ਹੋਰ ਵੀ ਆ ਰਿਹਾ ਹੈਗਾ। ਤੁਸੀਂ ਫਲੋ ਦੇਖੋ, ਅਬ ਇਹ ਤਾਂ ਪਾਣੀ ਹੈਗਾ, ਇਧਰ ਨੂੰ ਬਹਿਣਾ ਸ਼ੁਰੂ ਹੋ ਗਿਆ, ਕੱਲ ਨੂੰ ਉੱਥੇ ਮਾਰ ਮਾਰ ਰਿਹਾ ਸੀਗਾ, ਬਟ ਪੈਂਦੇ ਪਾਣੀ ਤੇ ਵੀ ਸਾਡੀ ਪੂਰੀ ਕੋਸ਼ਿਸ਼ ਹੈ।
ਬੱਚੇ ਸਾਡੇ ਦਿਹਾੜੀਆਂ ਵਾਲੇ, ਕੋਈ ਨੌਕਰੀ ਵਾਲਾ ਹੈ ਨਹੀਂ।
ਕੋਈ ਗੱਲ ਨਹੀਂ, ਸਬਰ ਕਰਦੇ ਹੈਗੇ, ਸਾਰਾ ਠੀਕ ਹੀ ਰਹੂਗਾ। ਠੀਕ ਹੈ ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਕੀ ਖਰਾਬ, ਬੋਲੋ। ਸਾਡੇ ਪਿੰਡ ਪਹਿਲੇ ਤਾਂ ਸਭ ਨਾਲੋਂ ਫਸਲ ਬਹੁਤ ਜ਼ਿਆਦਾ ਖਰਾਬ ਹੋਈ ਹੈ ਜੀ, ਠੀਕ ਹੈ ਜੀ, ਅਣਗਿਣਤ ਜ਼ਮੀਨਾਂ ਖਰਾਬ ਹੋ ਗਈਆਂ ਜੀ। ਉਸ ਤੋਂ ਬਾਅਦ ਰੋਡਾਂ ਜੀ, ਰੋਡਾਂ ਦਾ ਬਹੁਤ ਮਾੜਾ ਹਾਲ ਹੈ ਜੀ, ਠੀਕ ਹੈ ਜੀ। ਬਾਕੀ ਕਹਿਣ ਦਾ ਵੀ ਜੇ ਉਹ ਪੁਲ ਹੈ, ਉਹ ਸੌਰੀ, ਬੰਨ੍ਹ ਹੈ, ਜੇ ਬੰਨ੍ਹ ਟੁੱਟ ਗਿਆ ਤਾਂ ਉਦੋਂ ਜ਼ਿਆਦਾ, ਹੋਰ ਜ਼ਿਆਦਾ ਨੁਕਸਾਨ ਹੈ ਜੀ।
ਹੁਣ ਤੁਸੀਂ ਕੀ ਕੀ ਕਰਵਾ?
ਅਸੀਂ ਤਾਂ ਫਿਲਹਾਲ ਤਾਂ ਜੀ ਰਸਤੇ ਚਾਲੂ ਕਰਤੇ ਆ ਜੀ, ਬਾਕੀ ਥੋੜਾ ਰਸਤਾ ਰਹਿ ਗਿਆ, ਉਹਨੂੰ ਹਜੇ ਉਧਰ ਪਾਣੀ ਚੱਲਦਾ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਪੁਲ ਹੈ ਦੇ ਨਾਲ ਬੰਨ੍ਹ ਹੈ, ਉੱਥੇ ਲੱਗੇ ਹੋਏ ਆ ਜੀ ਸੇਵਾ ਤੇ।
ਕਿੰਨੇ ਕੁ ਪਿੰਡ?
ਮਤਲਬ ਇਹ ਹੈ ਜੀ, ਜਿਹੜਾ ਇਹ ਰਸਤਾ ਪਾਣੀ ਆਣ ਕਰਕੇ ਇਹ ਰੋਡ ਹੈ ਜੀ, ਅਨੰਦਪੁਰ ਸਾਹਿਬ ਤੋਂ ਨੂਰਪੁਰ ਰੋਡ ਜੁੜਦੀ ਹੈ ਜੀ। ਇਹ ਮਤਲਬ ਕਹਿਣ ਦਾ ਵੀ ਸੈਂਕੜੇ ਪਿੰਡਾਂ ਦਾ ਆਵਾਜਾਈ ਬੰਦ ਹੋ ਗਈ ਹੈ ਜੀ। ਹੁਣ ਉਹਨਾਂ ਨੂੰ ਬੜਾ ਲੰਬਾ ਗੇੜ ਪਾ ਕੇ ਅਨੰਦਪੁਰ ਸਾਹਿਬ ਨੂੰ ਆਉਣਾ ਪੈਂਦਾ ਜੀ। ਇਹ ਆਨੰਦਗੜ੍ਹ ਬਾਬਿਆਂ ਨੇ ਸੇਵਾ ਕਰਵਾਈ ਹੈ ਅੱਗੇ ਪੁਲ ਦੀ ਜੀ, ਉਹਨਾਂ ਦੇ ਸਹਿਯੋਗ ਨਾਲ ਇਹ ਹੁਣ ਸ਼ਾਇਦ ਲੱਗੇ ਦਾ ਵਾਹਿਗੁਰੂ ਦੀ ਕਿਰਪਾ ਨਾਲ ਜੀ ਭਰਾਈ ਹੋ ਰਹੀ ਹੈ ਜੀ ਬੋਰੀਆਂ ਦੀ, ਆਪਾਂ ਲਾਣਾ ਬੰਨ੍ਹ ਇੱਧਰ ਜੀ, ਤੇ ਆਪਣਾ ਬੰਨ੍ਹ ਦੀ ਰੋਕਥਾਮ ਲਈ ਬਸ ਲੱਗੇ ਹੋਏ ਆ ਜੀ। ਬਾਕੀ ਆਪਣੇ ਮੁੰਡਿਆਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, ਠੀਕ ਹੈ ਜੀ, ਆਪਣੇ ਮੁੰਡੇ ਮਸ਼ੀਨਾਂ ਵਾਲੇ ਆ, ਮਸ਼ੀਨਾਂ ਦੇ ਸਹਿਯੋਗ ਨਾਲ ਜੀ ਲੱਗੇ ਹੋਏ ਆ ਜੀ। ਰਸਤਾ ਵੀ ਬਣਾ ਰਹੇ ਆ ਜੀ ਤੇ ਬੰਨ੍ਹ ਨੂੰ ਵੀ ਕਲੋਜ਼ ਕਰ ਰਹੇ ਆ ਜਿਹੜਾ ਟੁੱਟ ਰਿਹਾ ਹੈ ਜੀ।
ਬਣਾਇਆ ਜਾ ਰਿਹਾ, ਲੁੱਕ ਵਾਲੀ ਗੱਲ?
ਨਹੀਂ ਜੀ, ਹਜੇ ਤੱਕ ਤਾਂ ਸੜਕਾਂ ਤਾਂ ਆਪੇ ਆਰਜੀ ਤੌਰ ਤੇ ਹੀ ਅਸੀਂ ਠੀਕ ਕਰ ਰਹੇ ਆ ਜੀ। ਤੇ ਕਹਿਣ ਦਾ ਵੀ ਸਰਕਾਰ ਵੱਲੋਂ ਦੇ ਰਹੇ ਆ, ਮਸ਼ੀਨਾਂ ਮਸ਼ੂਨਾਂ ਭੇਜਤੀਆਂ ਹਲਕੀਆਂ ਫੁਲਕੀਆਂ, ਬਾਕੀ ਬਾਬਿਆਂ ਨੇ ਆਪਣੀਆਂ ਮਸ਼ੀਨਾਂ ਭੇਜੀਆਂ ਹੈ ਜੀ, ਤੇ ਆਪਣਾ ਮੁੰਡਿਆਂ ਨੇ ਆਪਣੀਆਂ ਮਸ਼ੀਨਾਂ, ਆਪਣੇ ਪਰਸਨਲੀ ਟਰੈਕਟਰ ਲਾ ਕੇ ਕੰਮ ਕਰ ਰਹੇ ਹੈ ਜੀ। ਸਿਰਫ ਜਿਹੜਾ ਆਹ ਬੰਨ੍ਹ ਹੈ, ਇਹਦੇ ਵਾਸਤੇ ਸਰਕਾਰ ਨੇ ਲੇਬਰ ਥੋੜ੍ਹੀ ਬਹੁਤੀ ਭੇਜੀ ਹੈ ਜੀ, ਬਾਕੀ ਟਰੈਕਟਰ ਭੇਜੇ ਹੈ ਥੋੜ੍ਹੇ ਜਿਹੇ, ਆਪਣੇ ਟਰੈਕਟਰ ਹੈ ਪੰਜ ਚਾਰ ਉਹਨੀ ਭੇਜੇ ਹੈ, ਪੰਜ ਚਾਰ ਆਪਣੇ ਹੈ ਜੀ। ਇੱਕ ਮਸ਼ੀਨ ਆਪਣੀ ਸੇਵਾ ਚ ਆਈ ਹੈ ਜੀ, ਇੱਕ ਸਰਕਾਰ ਵੱਲੋਂ ਆਈ ਹੈ। ਦੇਖੋ ਜੀ, ਬੰਨ੍ਹ ਲਾਂਦੇ ਨੂੰ ਆਪਾਂ ਨੂੰ ਮਤਲਬ ਪੰਜ, ਛੇ, ਛੇਵਾਂ ਦਿਨ ਹੈ, ਛੇਵਾਂ ਦਿਨ ਹੈ ਜੀ ਅੱਜ ਬੰਨ੍ਹ ਲਾਂਦੇ ਨੂੰ ਜੀ। ਕੋਸ਼ਿਸ਼ ਤਾਂ ਜੀ ਦੇਖੋ ਜੀ ਕਰ ਰਹੇ ਹਾਂ ਵੀ ਇਹਨੂੰ ਕੁਝ ਚੰਗੇ ਤਰੀਕੇ ਨਾਲ ਲਾਇਆ ਜਾਵੇ ਜੀ। ਅਗਰ ਪਾਣੀ ਸਰਕਾਰ ਫੇਰ ਜ਼ਿਆਦਾ ਛੱਡਦੀ ਹੈ ਜੀ, ਇਹ ਆਰਜੀ ਪੁਲ ਦੇ, ਮਤਲਬ ਆਰਜੀ ਸਮਝ ਲਓ ਜੀ, ਆਰਜੀ ਬੋਰੀਆਂ ਵਾਲਾ ਹੈ ਜੀ। ਜੇ ਬੋਰੀਆਂ ਹੁਣ ਖੁਰ ਗਈਆਂ ਤਾਂ ਖਰਾਬ ਹੋ ਜਾਊਗਾ ਜੀ। ਇਹ ਪੱਥਰ ਦਾ ਪੁਲ, ਸੌਰੀ, ਆਪਣਾ ਬੰਨ੍ਹ ਲੱਗੂਗਾ ਜੀ। ਤੇ ਹੁਣ ਮਤਲਬ ਆਰਜੀ ਇੱਕ ਤਰ੍ਹਾਂ ਜਿੱਦਾਂ ਰੋਡਾਂ ਕਹਿੰਦੇ ਹੁੰਦੇ ਆਰਜੀ ਬਣਾਈਆਂ ਹੈ ਜੀ, ਉਸ ਤਰ੍ਹਾਂ ਹੀ ਆਰਜੀ ਅਸੀਂ ਇਹ ਆਪਣਾ ਬੰਨ੍ਹ ਲਾ ਰਹੇ ਹਾਂ ਜੀ। ਇਹ ਮੰਨ ਕੇ ਚੱਲੋ ਜੀ ਆਪਣਾ 50 ਤੋਂ 60, 70 ਮੀਟਰ ਦਾ ਲੱਗ ਗਿਆ ਜੀ। ਅੱਗੇ ਵੀ ਲੱਗ ਗਿਆ ਵਾ, ਮਤਲਬ ਟੋਟਿਆਂ 'ਚ ਹੈ, 50-50 ਫੁੱਟ ਦੇ ਦੋ ਟੋਟੇ ਹੋਰ ਹੈ ਜੀ, ਉਹ 'ਚ ਲੱਗ ਗਿਆ ਵਾ, ਮਤਲਬ ਹੈ ਉਹ ਉਹਦੇ ਬਰਾਬਰ ਹੀ ਹੈ ਜੀ, ਪਾਣੀ ਦੇ ਬਰਾਬਰ ਹੀ ਲੱਗਿਆ ਜੀ। ਹਜੇ ਮਤਲਬ ਲੱਗੂਗਾ ਉਹਨੂੰ ਘੱਟੋ ਘੱਟ ਹਜੇ 10 ਤੋਂ 15 ਦਿਨ ਹੋਰ ਲੱਗਣਗੇ ਜੀ ਇਹਨੂੰ ਬਿਲਕੁਲ ਪ੍ਰੋਪਰ ਓਕੇ ਕਰਨ ਨੂੰ। ਇਹ ਜੀ ਆਪਣੇ ਤਿੰਨ ਚਾਰ ਪਿੰਡ ਹੈ, ਜਿੱਦਾਂ ਆਪਣਾ ਬੁਰਜ ਪਿੰਡ ਹੋ ਗਿਆ ਜੀ, ਇਹਨਾਂ ਦਾ ਯੂਥ ਵੀ ਮੁੰਡੇ ਆਪਣੇ, ਲੋਧੀਪੁਰ ਦਾ ਯੂਥ ਹੋ ਗਿਆ ਜੀ, ਤੇ ਪਿੰਡ ਦਾ ਵੀ ਸਹਿਯੋਗ ਹੈ ਜੀ, ਮਟੌਰ ਦਾ ਪਿੰਡ ਵੀ ਹੈਗਾ ਜੀ, ਮੁੰਡਿਆਂ ਦਾ ਸਹਿਯੋਗ ਵੀ ਹੈਗਾ, ਬੰਦਿਆਂ ਦਾ ਵੀ ਸਹਿਯੋਗ ਹੈਗਾ, ਤੇ ਨਿੱਕੂਵਾਲ ਸਭ ਨਾਲੋਂ ਜ਼ਿਆਦਾ ਸਾਨੂੰ ਨਿੱਕੂਵਾਲ ਵਾਲੇ ਸਹਿਯੋਗ ਦੇ ਰਹੇ ਆ ਜੀ। ਇਹਨਾਂ ਦਾ ਯੂਥ ਕਿਉਂ ਪਿੰਡ ਬੜਾ ਹੈ ਜੀ, ਇਹਦੇ ਮੁੰਡੇ ਆਪਣੇ 30 ਤੋਂ 40 ਮੁੰਡੇ ਤੇ ਆਪਣੇ ਸਿਆਣੇ ਬੰਦੇ ਪੂਰਾ ਆਪਣਾ ਸਹਿਯੋਗ ਦੇ ਰਹੇ ਆ ਜੀ। ਨਹੀਂ, ਆਪਣੇ ਥੋੜ੍ਹੇ ਬਹੁਤੇ ਜਿੱਦਾਂ ਕਹਿਣ ਦੇ ਵੀ NRI ਵੀਰ ਹੈਗੇ, ਉਹ ਕਹਿੰਦੇ ਆ ਕੋਈ ਦਿੱਕਤ ਪਰੇਸ਼ਾਨੀ, ਕੋਈ ਜੋ ਵੀ ਤੁਹਾਨੂੰ ਕੋਈ ਸਾਡੀ ਮਾਲੀ ਮਦਦ ਚਾਹੀਦੀ ਹੈ, ਦੇ ਰਹੇ ਆ ਜੀ, ਭੇਜ ਰਹੇ ਆ ਕੁਝ ਆਪਣਾ ਕਹਿਣ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਸਾਡੇ ਇਲਾਕੇ 'ਚ ਵੀ ਇਹੋ ਜਿਹੇ ਸੱਜਣ ਹੈ ਬਹੁਤ ਅਮੀਰ, ਪਰ ਮੈਂ ਗੌਰਵ ਰਾਣਾ ਜੀ ਨੂੰ ਬੇਨਤੀ ਕਰਦਾ ਵੀ ਆਪਣਾ ਵੀ ਇੱਕ ਇਹੋ ਜਿਹੀ ਕਮੇਟੀ ਤਿਆਰ ਕਰੋ ਜਿਹੜੀ ਗਰੀਬਾਂ ਦੇ ਮਸੀਹਾ ਬਣ, ਜਿਹਦੇ ਕਰਕੇ ਇਹੋ ਜਿਹੇ ਬੱਚੇ ਸਾਡੇ ਇਲਾਕੇ ਵਿੱਚ ਹੋਣਹਾਰ, ਜਿਹੜੇ ਸਿਰਫ ਇੱਕ ਗਰੀਬੀ ਦਾ ਹੋਣ ਕਰਕੇ ਉਹ ਪੜ੍ਹ ਨਹੀਂ ਸਕਦੇ, ਨਾ ਉਹ ਜੱਜ ਬਣ ਸਕਦੇ। ਮੈਂ ਤਾਂ ਰਾਣਾ ਜੀ ਨੂੰ ਇਹੀ ਬੇਨਤੀ ਕਰੂੰਗਾ ਵੀ ਇੱਕ ਇਹੋ ਜਿਹੀ ਕਮੇਟੀ ਤਿਆਰ ਕਰੋ ਜਿਹਦਾ ਕੋਈ ਮੁਲਾਜ਼ਮ ਹੈ, ਕੋਈ ਹੋਰ ਹੈ, ਵੱਧ ਫੀਸ ਨਹੀਂ, ਘੱਟੋ ਘੱਟ ਜਿਹੜਾ ਮੁਲਾਜ਼ਮ ਨੂੰ 100 ਰੁਪਈਆ, ਜਿਹੜਾ ਮੁਲਾਜ਼ਮ ਆ ਉਹਨੂੰ ਮਹੀਨੇ ਦਾ 500 ਰੁਪਈਆ ਲਾ ਕੇ ਇੱਕ ਇਹੋ ਜਿਹਾ ਗਰੁੱਪ ਤਿਆਰ ਕਰੀਏ ਜਿਹਦੇ ਵਿੱਚ ਉਸ ਜਿਹੜਾ ਗਰੁੱਪ ਬਣਾ ਹੈ ਉਹਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਦਖਲ ਨਾ ਹੋਵੇ। ਮੈਂ ਜਿਹੜਾ ਪ੍ਰਧਾਨ ਬਣਾ ਹੈ, ਕੋਈ ਵੀ ਖਜ਼ਾਨਚੀ ਬਣਾ ਹੈ, ਉਹ ਕੋਈ ਵਿਕਣ ਵਾਲਾ ਨਾ ਹੋਵੇ। ਮੈਂ ਤਾਂ ਇਹ ਬੇਨਤੀ ਕਰਦਾ ਵੀ ਸਾਡੇ ਇਲਾਕੇ 'ਚ ਬਹੁਤ ਵਿਪਤਾ ਪੈਂਦੀ। ਇੱਕ ਇਲਾਕਾ ਸਾਡਾ ਬਹੁਤ ਵਧੀਆ, ਪਰ ਹੈ ਗਰੀਬ ਪੱਖੋਂ ਗਰੀਬ ਹੈ। ਮੈਂ ਤਾਂ ਰਾਣਾ ਜੀ ਨੂੰ ਇਹ ਬੇਨਤੀ ਕਰੂੰਗਾ ਵੀ ਇੱਕ ਇਹੋ ਜਿਹੀ ਪਾਰਟੀ ਤਿਆਰ ਕਰੋ ਵੀ ਜਿਹੜੀ ਸਿਰਫ ਗਰੀਬਾਂ ਦੀ ਮਸੀਹਾ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।